ਚਲੋ।
ਜੈ ਸ਼ੰਕਰ, ਜੈ ਨਾਗ ਦੇਵਤਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਲਗਭਗ ਛੇ ਸਾਢੇ ਛੇ ਦਾ ਟਾਈਮ ਆ ਤੇ ਸਵੇਰੇ ਸਵੇਰੇ ਮੈਨੂੰ ਇੱਕ ਕਾਲ ਆਈ ਸੀ ਪੀਰ ਪੈਲਸ ਲਾਗੋਂ ਕਿ ਭਾਜੀ ਸੱਪ ਆ, ਤੇ ਹੁਣ ਉਹ ਸੱਪ ਫੜਦੇ ਆ। ਆਪਣਾ ਵੀ ਤੁਹਾਨੂੰ ਟੈਲੈਂਟ ਵਿਖਾਉਂਦੇ ਆ ਕਿ ਸਾਡੇ ਹੱਥਾਂ 'ਚ ਕੀ ਹੁਨਰ ਆ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਆਸ। ਸਰ ਜੀ, ਆ ਜਾਓ, ਆ ਜਾਓ, ਆ ਜਾਓ, ਮੇਰੇ ਨਾਲ ਹੀ ਆ ਜਾਓ, ਕੋਈ ਗੱਲ ਨਹੀਂ।
ਪਿੱਛੇ ਨੁੱਕਰ।
ਸਾਰਾ ਕੁਝ ਕਰਦੇ ਆ ਸਰ।
ਜੈ ਭੋਲੇ ਸ਼ੰਕਰ।
ਜੈ ਮਹਾਦੇਵ ਮੇਰੇ ਸ਼ੰਕਰ।
ਹਾਂਜੀ।
ਉਹ ਕਹਿੰਦੇ ਲੋ ਫੜੋ।
ਅਰੇ
ਡੱਬੇ ਦਾ ਹੋ ਸਭ ਕੁਝ ਡੱਬੇ ਵਾਲੇ।
ਉਹ ਬੈਠਾ।
ਹੈਗਾ।
ਹਾਂਜੀ।
ਪਰੇ ਚਲੋ।
ਉਹ ਇਹ ਕਿਤੇ ਕਿੱਦਾਂ ਆ ਸਕਦਾ ਸਾਰਾ ਇਹ ਵਾਲਾ ਜਿਹਾ ਆਇਓ ਮੇਰੇ ਲੱਕ ਦੇ ਮਾਰੇ ਆਇਓ, ਮੇਰੇ ਲੱਕ ਲੱਗੇ ਆ ਜਾਓ ਤੁਸੀਂ। ਇੱਥੇ ਟੌਰ ਦਾ ਖਲੋ ਆ, ਮੈਂ ਤੁਹਾਡੇ ਗਲੇ ਹੀ ਆਵੇ। ਉਹ ਸੱਪ ਨਾ।
ਹਾਂਜੀ ਹਾਂਜੀ, ਕਾਲਾ ਨਾਗ।
ਕਾਲਾ ਨਾਗ।
ਕਾਲਾ ਨਾਗ।
ਤਾਂ ਮੈਂ ਵੀ ਤੁਹਾਡੇ ਗਲ ਹੀ ਆ ਨਾ, ਟੈਨਸ਼ਨ ਕਿਹੜੀ ਗੱਲ ਦੀ ਲੈਂਦੇ ਜੀ?
ਗੁੱਡਲੀ ਮਾਰ ਕੇ ਬੈਠਾ।
ਇਹਨੂੰ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ।
ਬਾਜੀ ਜਹੀ ਨਹੀਂ ਆ।
ਪੂਰੀ ਪੂਰੀ।
ਦੋਸਤੋ, ਇਹ ਰੋਜ਼ ਸਾਡੇ ਚੀਜ਼ਾਂ ਨਾਲ ਵਾਹ ਰਹਿੰਦੀ ਆ ਤੇ ਕਿੰਨਾ ਕੁ ਸੌਖਾ ਭਾਜੀ ਕੰਮ। ਹੁਣ ਤੁਹਾਨੂੰ ਮੈਂ ਆਪਣਾ ਟੈਲੈਂਟ ਵਿਖਾਉਣਾ, ਇੱਥੇ ਹੀ ਖਲੋਤੇ ਨੇ, ਜ਼ਿਆਦਾ ਡਰਨ ਦੀ ਲੋੜ ਨਹੀਂ ਹੈਗੀ। ਫੜਦੇ ਆ ਉਹਨੂੰ, ਫੜਦੇ ਆ, ਫੜਦੇ ਆ। ਉਹਨੂੰ ਇੱਧਰ ਆਓ ਥੋੜਾ ਜਿਹਾ। ਉਹ ਵੀ ਥੋੜਾ ਜਿਹਾ ਨਾ ਵਿਚਾਰਾ ਡਰਿਆ ਵਾ।
ਡਰਿਆ ਹੋਇਆ ਵਾ।
ਆ ਜਾ ਬਿੱਲੂ।
ਡਰਿਆ।
ਓਏ ਆਇਆ ਬੁੱਲੀ।
ਡਰਦਾ ਪਿਆ ਉਹ।
ਉਹ ਬੁੱਲੀ। ਓਏ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਕੋਈ ਗੱਲ ਨੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਪੂਰੀ ਦੰਦੀ ਵੱਢਣ ਨੂੰ ਪੈਂਦਾ।
ਉਹ ਆਹੋ।
ਆ ਗਿਆ ਬਾਹਰ।
ਉਹ ਬੁੱਲੀ ਬੁੱਲੀ ਬੁੱਲੀ, ਨਾ ਬੁੱਲੀ, ਉਹ ਨਾ ਬੁੱਲੀ, ਉਹ ਨਾ ਬੁੱਲੀ, ਤੈਨੂੰ ਬਿਸਕੁਟ ਖਵਾਉਣੇ ਆ, ਉਹ ਤੈਨੂੰ ਬਰਗਰ ਖਵਾਉਣੇ ਆ, ਆਪਾਂ ਬਰਗਰ ਹੱਥ ਦੇ ਲੱਗੇ ਆ।
ਉਹ ਓਏ ਕਰ ਗੱਲ।
ਜਿੱਦਾਂ ਕਿ
ਓਏ ਓਏ, ਧਿਆਨ ਨਾਲ, ਧਿਆਨ ਨਾਲ।
ਇਹ ਬੁੱਲੀ ਫੜ ਲਿਆ ਵਾ ਤੇ ਬੁੱਲੀ ਨੂੰ ਹੁਣ ਖਵਾਵਾਂਗੇ ਬਰਗਰ।
ਜੈ ਮਹਾਦੇਵ, ਜੈ ਸ਼ੰਕਰ ਬਾਬਾ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਮਹਾਦੇਵ, ਮਹਾਦੇਵ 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 ਮਹਾਦੇਵ।
ਜੈ ਭੋਲੇ ਸ਼ੰਕਰ ਮਹਾਰਾਜ।
ਸ਼ਾਂਤੀ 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 ਪ੍ਰਭੂ ਸ਼ਾਂਤੀ। ਜੈ ਮਹਾਦੇਵ ਨਾਗ ਦੇਵਤਾ ਜੀ ਸ਼ਾਂਤੀ ਸ਼ਾਂਤੀ। ਤੁਹਾਨੂੰ ਉਹਨੇ ਤਾਂ ਆਪਾਂ ਛੱਡ ਦੇਣਾ, ਅੱਗੇ ਫੈਮਿਲੀ ਡਰੀ ਆ, ਤੁਸੀਂ ਹੋਰ ਉਹਨਾਂ ਨੂੰ ਡਰਾਉਣ ਦੇ ਜੇ ਨਾ ਡਰਾਓ ਸ਼ੰਕਰ ਬਾਬਾ।
ਇਹ ਉਧਰ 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 ਹੈ ਜੀ।
ਜੈ ਮਹਾਦੇਵ, ਜੈ ਮਹਾਦੇਵ।
ਇਹ ਜੀ ਪੱਟੀ ਤੋਂ ਮਸ਼ਹੂਰ ਪੁਰਾਣੇ ਸੱਪਾਂ ਦੇ ਕਾਰੀਗਰ ਫੜਨ ਦੇ।
ਦੋਸਤੋ, ਇਹ ਜਿੱਦਾਂ ਕਿ ਤੁਹਾਨੂੰ
ਇੱਕ ਫੋਨ ਕੀਤਾ, ਪਹਿਲੇ ਫੋਨ ਤੇ ਹਾਜ਼ਰ ਹੋ ਗਏ ਜੀ।
ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ, ਲੋਕੇਸ਼ਨ ਹੈ ਇਹਨਾਂ ਦੀ, ਜਿੱਦਾਂ ਕਿ ਬਾਗ ਵਗੈਰਾ ਵਾ। ਭਾਜੀ ਬੜੇ ਸੱਪ ਆ ਸਾਰੇ, ਘੱਟ ਤੋਂ ਘੱਟ ਸੌ ਗ੍ਰਾਮ ਪਤਾਲ ਮਨੀ ਦੀ ਜੜ ਰੱਖੋ ਘਰ 'ਚ। ਮੈਂ ਤੁਹਾਨੂੰ ਨਹੀਂ ਆਂਦਾ, ਜਿੰਨੇ ਵੀਡੀਓ ਵੇਖਦੇ ਮੈਂ ਸਾਰਿਆਂ ਨੂੰ ਆਨਾ। ਮੈਂ ਇਹ ਥੋੜੀ ਆਨਾ ਕਿ ਮੇਰੇ ਕੋਲੋਂ ਕਿਸੇ ਵੀ ਪੰਸਾਰੀ ਵਾਲੇ ਕੋਲ ਜਾ ਕੇ ਪਤਾਲ ਮਨੀ ਦੀ ਜੜ ਲੈ ਲਓ, ਕਿਸ ਤਰੀਕੇ ਨਾਲ ਵਰਤਣੀ ਆ, ਕੀ ਉਹਦਾ ਪ੍ਰੋਸੀਜਰ ਆ, ਮੈਂ ਸਾਰਾ ਕੁਝ ਸਮਝਾ ਦਾਂਗਾ। ਮੈਂ ਨਹੀਂ ਆਂਦਾ ਤੁਸੀਂ ਮੇਰੇ ਕੋਲੋਂ।
ਰਿਕਾਰਡਿੰਗ ਕਰ ਦੋ।
ਤੇ ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਜਿੰਨਾ ਸੱਪ ਖੂਬਸੂਰਤ ਹੁੰਦੇ ਆ, ਓਨੇ ਹੀ ਸੱਪ ਡਰਾਉਣੇ ਹੁੰਦੇ ਆ। ਲੋਕਾਂ ਲਈ ਸਿਰਫ ਇਹ ਸੱਪ ਡਰਾਉਣੇ ਆ, ਪਰ ਸਾਡੇ ਲਈ ਇਹ ਸੱਪ ਡਰਾਉਣੇ ਨਹੀਂ, ਸਾਡੇ ਲਈ ਇਹ ਬੇਹੱਦ ਖੂਬਸੂਰਤ ਚੀਜ਼ਾਂ ਨੇ, ਕਿਉਂਕਿ ਸਾਡੇ ਬੜੇ ਲਿੰਕ ਆ ਇਹ ਚੀਜ਼ਾਂ ਨਾਲ। ਪਰਮਾਤਮਾ ਜਾਣੇ ਕੀ ਸਾਡੇ ਇਹਨਾਂ ਨਾਲ ਲਿੰਕ ਵਾ, ਕੀ ਇਹਨਾਂ ਨਾਲ ਮੋਹ ਆ, ਪਰ ਜੋ ਵੀ ਆ, ਪਰ ਬਹੁਤ ਜ਼ਿਆਦਾ ਵਾ ਸਾਡਾ। ਤੇ ਕਿਸੇ ਨੂੰ ਸੱਪ ਕੱਟਦਾ, ਕਿਸੇ ਦਾ ਟਾਈਫਾਇਡ ਨਹੀਂ ਠੀਕ ਹੁੰਦਾ, ਕਿਸੇ ਨੂੰ ਸੱਪ ਡੱਸ ਜਾਂਦਾ ਵਾ, ਕੋਈ ਦੂਰ ਨੇੜੇ ਦਾ ਵਾ, ਮੇਰੇ ਨਾਲ ਫੋਨ ਤੇ ਗੱਲ ਕਰ ਸਕਦਾ। ਕਿਸੇ ਨੂੰ ਸੱਪ ਕੱਟਦਾ ਵਾ, ਮੇਰੇ ਨਾਲ ਗੱਲ ਕਰ ਸਕਦਾ। ਕਿਸੇ ਦਾ ਦਮੂਈ ਦਾ ਜ਼ਖਮ ਨਹੀਂ ਠੀਕ ਹੁੰਦਾ, ਉਹ ਵੀ ਮੇਰੇ ਨਾਲ ਗੱਲ ਕਰ ਸਕਦਾ ਵਾ। ਤੇ ਬਾਕੀ ਕਿਸੇ ਨੂੰ ਪੀਲੀਆ ਵਾ, ਬਾਹਰ ਜਾਣਾ ਵਾ, ਰਿਪੋਰਟ ਜਾਂਦਾ ਵਾ, ਅਸੀਂ ਉਹ ਚੀਜ਼ਾਂ ਦੀ ਦਵਾਈ ਦਿੰਨੇ ਆ। ਕਿਸੇ ਦਾ ਟਾਈਫਾਇਡ ਬਹੁਤ ਪੁਰਾਣਾ ਵਾ, ਲੋਕ ਦਵਾਈ ਖਾ ਖਾ ਕੇ ਅੱਕ ਗਿਆ, ਇੱਕ ਵਾਰੀ ਮਿਲੋ, ਟਾਈਫਾਇਡ ਨਹੀਂ ਬੰਦੇ ਨੂੰ ਰਹੂਗਾ। ਤੇ ਬਹੁਤ ਨਾਲ ਦੇਸੀ ਦਵਾਈ ਆ, ਤੇ ਜ਼ਿਆਦਾ ਕੰਮ ਸੱਪਾਂ ਦਾ ਹੀ ਆ। ਤੇ ਦੋਸਤੋ, ਇਹ ਚੀਜ਼ਾਂ ਨੂੰ ਆਪ ਕਦੀ ਵੀ ਫੜਨ ਦੀ ਕੋਸ਼ਿਸ਼ ਨਹੀਂ ਕਰਨੀ। ਅਧੂਰੀ ਜਾਣਕਾਰੀ ਜਿਹੜੀ ਹੈ ਨਾ, ਬਹੁਤ ਵੱਡਾ ਨੁਕਸਾਨ ਕਰਦੀ ਆ। ਕੁਝ ਲੋਕਾਂ ਨੂੰ ਇਹ ਚੀਜ਼ਾਂ ਦੇ ਬਾਰੇ ਨੌਲੇਜ ਨਹੀਂ, ਉਹ ਫੇਰ ਵੀ ਸੱਪ ਫੜਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਪ੍ਰੋਫੈਸ਼ਨਲ ਇੱਕ ਟ੍ਰੇਨ ਬੰਦੇ ਨੂੰ ਸੱਦਿਆ ਕਰੋ। ਭਾਜੀ, ਕੀ ਵਿਚਾਰ ਆ ਤੁਹਾਡਾ ਇਹ ਗੱਲ ਬਾਰੇ?
ਬਹੁਤ ਵਧੀਆ ਜੀ, ਫਾਸਟ ਸਰਵਿਸ ਸੀ ਤੇ ਦੋ ਮਿੰਟਾਂ ਦੇ ਵਿੱਚ ਸੱਪ ਫੜ ਕੇ।
ਲਗਭਗ ਤਿੰਨ ਚਾਰ ਕਿਲੋਮੀਟਰ, ਪੰਜ ਸੱਤ ਮਿੰਟ ਚ ਤੁਹਾਡੇ ਕੋਲ ਹਾਜ਼ਰ ਹੋ ਗਏ।
ਹਾਂਜੀ, ਦੋ ਦੋ ਤੋਂ ਤਿੰਨ ਵਾਰੀ ਘਰ ਚ ਆ ਚੁੱਕਾ ਸੀ ਤੇ ਫੜ ਲਿਆ ਅੱਜ।
ਫੈਮਿਲੀ ਥੋੜੀ ਪਰੇਸ਼ਾਨ ਸੀ ਤੇ
ਹਾਂਜੀ, ਪਾਣੀ ਪੀਣ ਤੋਂ, ਬਾਥਰੂਮ ਜਾਣ ਤੋਂ ਬੈਠੇ ਸਿਰ ਤੇ।
ਤੇ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਉਹੀ ਚੀਜ਼ ਆ। ਜੈ ਬੋਲਣਾ
ਇੱਥੇ ਤੁਰਿਆ ਫਿਰਦਾ ਸਾਰੀ ਦਿਹਾੜੀ, ਇੱਥੇ ਫਿਰਦਾ ਵਾ, ਕੰਮ ਕਰਦਾ ਇੱਥੇ, ਬੰਦੇ ਵੇਂਦੇ
ਕੱਟ ਦੋ
ਚਲੋ
ਰੋਜ਼।
ਇੱਕ।
ਓਕੇ।